ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਤੁਹਾਨੂੰ ਸਰਹੰਦ ਦੀ ਧਰਤੀ ਤੇ ਇਤਿਹਾਸਿਕ ਸਥਾਨਾਂ ਦੇ ਦਰਸ਼ਨ ਕਰਵਾਉਂਦੇ ਹਾਂ। ਆਪ ਸਭ ਨੇ ਫਤਿਹਗੜ੍ਹ ਸਾਹਿਬ ਦੇ ਜੋਤੀ ਸਰੂਪ ਸਾਹਿਬ ਦੇ ਦਰਸ਼ਨ ਕੀਤੇ ਹੋਣਗੇ। ਇਸ ਵੀਡੀਓ ਦੇ ਵਿੱਚ ਆਪ ਜੀ ਨੂੰ ਟੋਡਰਮੱਲ ਜੀ ਦੀ ਹਵੇਲੀ ਦੇ ਦਰਸ਼ਨ, ਮੋਤੀ ਰਾਮ ਮਹਿਰਾ ਜੀ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ, ਬੀਬਾਨਗੜ੍ਹ ਸਾਹਿਬ ਦੇ ਦਰਸ਼ਨ। ਇਸ ਵੀਡੀਓ 'ਚ ਆਪ ਜੀ ਨੂੰ ਦੱਸਿਆ ਜਾਏਗਾ ਕਿ ਟੋਡਰਮੱਲ ਜੀ ਕੌਣ ਸਨ ਤੇ ਕਿਵੇਂ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ। ਮੋਤੀ ਰਾਮ ਮਹਿਰਾ ਜੀ ਕੌਣ ਸਨ? ਆਓ ਜੀ, ਹੁਣ ਦਰਸ਼ਨ ਕਰਦੇ ਹਾਂ ਜੀ ਟੋਡਰਮੱਲ ਜੀ ਦੀ ਹਵੇਲੀ ਦੇ।
ਇਸ ਹਵੇਲੀ ਵਾਸਤੇ ਦੀਵਾਨ ਟੋਡਰਮੱਲ ਜੀ ਦੇ ਕੋਲ ਕਿੰਨੇ ਪੈਸੇ ਕਿਵੇਂ ਆਏ ਤੇ ਉਹਨਾਂ ਨੇ ਕਿਵੇਂ ਸਭ ਕੁਝ ਵੇਚ ਕੇ ਮੋਹਰਾਂ ਨੂੰ ਖੜ੍ਹੇ ਕਰਕੇ ਸਾਹਿਬਜ਼ਾਦਿਆਂ ਦਾ ਸਸਕਾਰ ਕੀਤਾ, ਆਪਾਂ ਤੁਹਾਨੂੰ ਸਭ ਕੁਝ ਦੱਸਾਂਗੇ। ਸ਼ੁਰੂਆਤ ਕਰਦੇ ਹਾਂ ਜੀ। ਇੱਕ ਵਾਰੀ ਇੱਕ ਬਜ਼ੁਰਗ ਗੁਰੂ ਰਾਮਦਾਸ ਜੀ ਦੇ ਦਰਸ਼ਨਾਂ ਲਈ ਅੰਮ੍ਰਿਤਸਰ ਗਏ। ਉਹਨਾਂ ਨੇ ਗੁਰੂ ਰਾਮਦਾਸ ਜੀ ਦੀ ਬਹੁਤ ਹੀ ਮਹਿਮਾ ਸੁਣੀ ਸੀ। ਉਹਨਾਂ ਨੇ ਦੇਖਿਆ ਤਾਂ ਨਹੀਂ ਸੀ ਕਦੀ, ਦਰਸ਼ਨ ਤੇ ਨਹੀਂ ਸੀ ਕੀਤੇ, ਸੁਣਿਆ ਬਹੁਤ ਸੀ। ਤੇ ਜਦੋਂ ਉਹ ਉੱਥੇ ਗਏ, ਬਹੁਤ ਵੱਡੀ ਸੰਗਤਾਂ ਦੀ ਗਿਣਤੀ ਸੀ ਤੇ ਉਹਨਾਂ ਨੂੰ ਰਾਮਦਾਸ ਜੀ ਨਹੀਂ ਸੀ ਦਿਖ ਰਹੇ। ਜਦੋਂ ਲਾਈਨ ਥੋੜ੍ਹੀ ਜਿਹੀ ਅੱਗੇ ਵਧੀ ਤਾਂ ਉਹਨਾਂ ਨੂੰ ਗੁਰੂ ਰਾਮਦਾਸ ਜੀ ਦੇ ਦਰਸ਼ਨ ਹੋਏ ਤੇ ਉਹਨਾਂ ਨੇ ਦੇਖਿਆ, ਐਸਾ ਇਲਾਹੀ ਨੂਰ, ਇਹ ਤਾਂ ਪ੍ਰਤੱਖ ਰੱਬ ਬੈਠਾ ਹੈ ਜੀ। ਕਹਿੰਦੇ ਹੈ ਕਿ ਜੋ ਇਤਿਹਾਸ 'ਚ ਲਿਖਿਆ ਹੈ, ਬਜ਼ੁਰਗਾਂ ਦੇ ਕੱਪੜੇ ਫਟੇ ਹੋਏ ਸੀ, ਥਾਂ ਥਾਂ ਤੇ ਟਾਕੀਆਂ ਲਾ ਕੇ ਸੀਤੇ ਹੋਏ ਸੀ। ਉਹਨਾਂ ਦੇ ਪੈਰਾਂ ਦੇ ਵਿੱਚ ਜੋੜਾ ਵੀ ਨਹੀਂ ਸੀ, ਉਹ ਬਹੁਤ ਹੀ ਗਰੀਬ ਸੀ। ਉਹ ਗੁਰੂ ਰਾਮਦਾਸ ਜੀ ਤੋਂ ਆਪਣੀ ਗਰੀਬੀ ਕਟਵਾਉਣ ਗਏ ਸੀ। ਕਹਿੰਦੇ ਕਿ ਮੈਂ ਵੀ ਗੁਰੂ ਰਾਮਦਾਸ ਜੀ ਤੋਂ ਬਹੁਤ ਕੁਝ ਮੰਗਣਾ ਹੈ, ਪਰ ਜਦੋਂ ਜਦੋਂ ਉਹਨਾਂ ਦੀ ਵਾਰੀ ਆ ਰਹੀ ਸੀ ਨਾ, ਰੱਬੀ ਨੂਰ ਨੂੰ ਦੇਖ ਕੇ ਉਹਨਾਂ ਦੀਆਂ ਸਾਰੀਆਂ ਇੱਛਾਵਾਂ ਹੀ ਖਤਮ ਹੋ ਗਈਆਂ, ਤ੍ਰਿਪਤ ਹੋ ਗਏ। ਜਦੋਂ ਗੁਰੂ ਰਾਮਦਾਸ ਜੀ ਦੇ ਦਰਸ਼ਨ ਕੀਤੇ, ਉਹਨਾਂ ਦੀ ਵਾਰੀ ਆਈ, ਉਹਨਾਂ ਨੂੰ ਮੱਥਾ ਟੇਕਿਆ, ਤਾਂ ਗੁਰੂ ਰਾਮਦਾਸ ਜੀ ਕਹਿੰਦੇ, ਇੰਨੀ ਦੂਰ ਤੋਂ ਆਏ ਹੋ, ਕੁਛ ਮੰਗੋ ਤੇ ਸਹੀ। ਬਜ਼ੁਰਗ ਕਹਿੰਦੇ, ਨਹੀਂ ਜੀ, ਮੈਂ ਤਾਂ ਤੁਹਾਡੇ ਦਰਸ਼ਨ ਕਰਕੇ ਨਿਹਾਲ ਹੋ ਗਿਆ। ਫਿਰ ਗੁਰੂ ਰਾਮਦਾਸ ਜੀ ਨੇ ਕਿਹਾ, ਕੁਛ ਤੇ ਮੰਗੋ। ਤੇ ਉਹਨਾਂ ਨੇ ਕਿਹਾ, ਮੇਰਾ ਸਰੀਰ ਬਹੁਤ ਬਜ਼ੁਰਗ ਹੈ, ਮੈਨੂੰ ਨਹੀਂ ਲੱਗਦਾ ਮੈਂ ਕਦੀ ਦੁਬਾਰਾ ਤੁਹਾਡੇ ਦਰਸ਼ਨ ਕਰ ਪਾਵਾਂਗਾ। ਮੇਰੀਆਂ ਇੱਛਾਵਾਂ ਤਾਂ ਬਹੁਤ ਸੀ, ਪਰ ਤੁਹਾਨੂੰ ਦੇਖ ਕੇ ਸਭ ਕੁਝ ਖਤਮ ਹੋ ਗਿਆ। ਮੈਂ ਚਾਹਨਾ ਕਿ ਤੁਸੀਂ ਮੇਰੀ ਝੌਂਪੜੀ ਦੇ ਵਿੱਚ ਆਓ ਤੇ ਪ੍ਰਸ਼ਾਦਾ ਛਕੋ। ਤੇ ਗੁਰੂ ਰਾਮਦਾਸ ਜੀ ਨੇ ਕਿਹਾ, ਅਸੀਂ ਜ਼ਰੂਰ ਆਵਾਂਗੇ ਜੀ, ਪ੍ਰਸ਼ਾਦਾ ਵੀ ਛਕਾਂਗੇ, ਰਾਤ ਵੀ ਰਹਾਂਗੇ ਤੇ ਤੁਹਾਡੇ ਘਰ ਕੀਰਤਨ ਵੀ ਕਰਾਂਗੇ। ਤਾਂ ਉਸ ਟਾਈਮ ਬਜ਼ੁਰਗ ਘਬਰਾ ਗਏ ਕਿ ਅੱਛਾ ਜੀ, ਠੀਕ ਹੈ। ਤੇ ਉਹਨਾਂ ਨੇ ਕਿਹਾ ਵੀ ਤੁਹਾਡੇ ਨਾਲ ਕਿੰਨੇ ਕੁ ਸਿੱਖ ਹੋਣਗੇ? ਤੇ ਗੁਰੂ ਰਾਮਦਾਸ ਜੀ ਨੇ ਕਿਹਾ ਕਿ ਸਾਡੇ ਨਾਲ 40 ਕੁ ਸਿੱਖ ਹੋਣਗੇ। ਤੇ ਸਹਿਜ ਸੁਭਾਅ ਬਜ਼ੁਰਗਾਂ ਦੇ ਮੂੰਹ ਦੇ ਵਿੱਚੋਂ ਨਿਕਲ ਗਿਆ, ਵਾਹਿਗੁਰੂ ਜੀ, ਮੈਂ ਤਾਂ ਬਹੁਤ ਗਰੀਬ ਹਾਂ, ਮੇਰੀ ਛੋਟੀ ਜਿਹੀ ਝੌਂਪੜੀ ਹੈ, ਮੈਂ ਕਿੱਥੇ ਬਿਠਾਵਾਂਗਾ ਸਿੱਖਾਂ ਨੂੰ? ਮੇਰੇ 'ਚ ਇੰਨੀ ਸਮਰੱਥਾ ਨਹੀਂ ਹੈ ਮੈਂ ਇੰਨੇ ਜਣਿਆਂ ਨੂੰ ਪ੍ਰਸ਼ਾਦਾ ਛਕਾ ਸਕਾਂ। ਤਾਂ ਉਸ ਟਾਈਮ ਗੁਰੂ ਰਾਮਦਾਸ ਜੀ ਨੇ ਕਿਹਾ, ਤੁਸੀਂ ਚਿੰਤਾ ਨਾ ਕਰੋ ਬਜ਼ੁਰਗੋ, ਅਸੀਂ ਹੁਣ ਨਹੀਂ ਆਵਾਂਗੇ, ਜਦੋਂ ਅਸੀਂ ਨੌਵੇਂ ਜਾਮੇ ਦੇ ਵਿੱਚ ਹੋਵਾਂਗੇ ਉਦੋਂ ਤੁਹਾਡੇ ਘਰ ਆਵਾਂਗੇ। ਉਦੋਂ ਤੁਹਾਡੀ ਝੌਂਪੜੀ ਨਹੀਂ, ਤੁਹਾਡੀਆਂ ਹਵੇਲੀਆਂ ਹੋਣਗੀਆਂ। ਤੁਸੀਂ 40 ਸਿੱਖਾਂ ਨੂੰ ਨਹੀਂ, ਤੁਸੀਂ 400 ਸਿੱਖਾਂ ਨੂੰ ਪ੍ਰਸ਼ਾਦਾ ਛਕਾਓਗੇ। ਬਜ਼ੁਰਗ ਕਹਿੰਦੇ, ਸਤ ਵਚਨ ਜੀ, ਜਿਵੇਂ ਤੁਸੀਂ ਪਾਤਸ਼ਾਹ ਜੀ ਠੀਕ ਸਮਝੋ। ਤੇ ਇਹ ਕਹਿ ਕੇ ਬਜ਼ੁਰਗ ਵਾਪਿਸ ਚਲੇ ਗਏ। ਹੁਣ ਦੀਵਾਨ ਟੋਡਰਮਲ ਜੀ, 80-85 ਸਾਲਾਂ ਬਾਅਦ ਦੀ ਇਹ ਗੱਲ ਹੈ, ਉਹਨਾਂ ਨੇ ਆਪਣੇ ਦਾਦਿਆਂ ਤੋਂ ਇਹ ਗੱਲ ਸੁਣੀ ਸੀ ਕਿ ਗੁਰੂ ਰਾਮਦਾਸ ਜੀ ਦੇ ਇਹ ਵਚਨ ਸੀ ਕਿ ਤੁਹਾਡੇ ਘਰ ਅਸੀਂ ਆਵਾਂਗੇ। ਤਾਂ ਜਦੋਂ ਟੋਡਰਮਲ ਜੀ ਨੂੰ ਪਤਾ ਲੱਗਿਆ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਪਟਿਆਲੇ ਤੋਂ ਚੱਲ ਕੇ ਆ ਰਹੇ ਹੈ, ਤੇ ਰਸਤੇ ਦੇ ਵਿੱਚ ਹੀ ਟੋਡਰਮਲ ਜੀ ਉਹਨਾਂ ਨੂੰ ਲੈਣ ਲਈ ਅੱਗੇ ਪਹੁੰਚ ਗਏ। ਉਹਨਾਂ ਨੇ ਕਿਹਾ, ਪਾਤਸ਼ਾਹ ਜੀ, ਗੁਰੂ ਰਾਮਦਾਸ ਜੀ ਦੇ ਵਚਨ ਸੀ ਕਿ ਤੁਸੀਂ ਸਾਡੇ ਘਰ ਆਓਗੇ। ਤੇ ਇਹ ਸਾਰੀ ਗੱਲ ਸੁਣ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੀਵਾਨ ਟੋਡਰਮਲ ਜੀ ਦੇ ਨਾਲ ਉਹਨਾਂ ਦੀ ਹਵੇਲੀ ਦੇ ਵਿੱਚ ਆ ਪਹੁੰਚੇ ਤੇ ਉੱਥੇ ਉਹਨਾਂ ਨੇ ਪ੍ਰਸ਼ਾਦਾ ਵੀ ਛਕਿਆ। ਉਹਨਾਂ ਦੇ ਨਾਲ 30 ਸਿੱਖ ਸੀ ਤੇ ਉਹਨਾਂ ਨੇ ਉਹਨਾਂ ਦੇ ਘਰ ਰਾਤ ਨੂੰ ਵਿਸ਼ਰਾਮ ਵੀ ਕੀਤਾ ਤੇ ਅਗਲੇ ਦਿਨ ਕੀਰਤਨ ਵੀ ਕੀਤਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਉੱਥੋਂ ਜਾਣ ਲੱਗੇ ਤਾਂ ਦੀਵਾਨ ਟੋਡਰਮਲ ਜੀ ਨੇ ਉਹਨਾਂ ਨੂੰ ਇੱਕ ਬਹੁਤ ਹੀ ਸੋਹਣਾ ਦੁਸ਼ਾਲਾ ਭੇਟ ਕੀਤਾ ਤੇ ਨਾਲ ਥਾਲ ਭਰ ਕੇ ਸੋਨੇ ਦੀਆਂ ਮੋਹਰਾਂ ਦਿੱਤੀਆਂ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੁਸ਼ਾਲਾ ਤਾਂ ਲੈ ਲਿਆ, ਪਰ ਦੀਵਾਨ ਟੋਡਰਮਲ ਜੀ ਨੂੰ ਕਿਹਾ ਕਿ ਸਾਡਾ ਇੰਨੀਆਂ ਕੁ ਮੋਹਰਾਂ ਦੇ ਨਾਲ ਕੁਛ ਨਹੀਂ ਹੋਣਾ। ਤੇ ਉਸ ਟਾਈਮ ਦੀਵਾਨ ਜੀ ਨੇ ਕਿਹਾ ਕਿ ਵਾਹਿਗੁਰੂ ਜੀ, ਮੇਰੇ ਕੋਲ ਐਵੇਂ ਦਾ ਹੀ ਇੱਕ ਥਾਲ ਮੋਹਰਾਂ ਦਾ ਹੋਰ ਪਿਆ, ਮੈਂ ਉਹ ਲੈ ਆਉਣਾ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ, ਨਹੀਂ ਦੀਵਾਨ ਟੋਡਰਮਲ ਜੀ, ਸਾਡਾ ਉਹਦੇ ਨਾਲ ਵੀ ਕੁਛ ਨਹੀਂ ਬਣਨਾ। ਉਹ ਕਹਿੰਦੇ, ਪਾਤਸ਼ਾਹ ਜੀ, ਤੁਸੀਂ ਦੱਸੋ, ਮੈਂ ਆਪਣਾ ਸਭ ਕੁਛ ਵੇਚ ਕੇ ਤੁਹਾਨੂੰ ਮੋਹਰਾਂ ਲਿਆ ਦੇਣਾ। ਉਹ ਕਹਿੰਦੇ, ਨਹੀਂ ਜੀ, ਜਦੋਂ ਲੋੜ ਪਏਗੀ ਨਾ, ਅਸੀਂ ਤੁਹਾਡੇ ਤੋਂ ਗੱਡਾ ਭਰ ਕੇ ਮੋਹਰਾਂ ਦਾ ਲਵਾਂਗੇ। ਇਹ ਗੱਲ ਸੁਣ ਕੇ ਦੀਵਾਨ ਟੋਡਰਮਲ ਜੀ ਨੇ ਕਿਹਾ, ਸਤ ਵਚਨ ਮਹਾਰਾਜ। ਤੇ ਉਸ ਟਾਈਮ ਗੁਰੂ ਤੇਗ ਬਹਾਦਰ ਸਾਹਿਬ ਜੀ ਇਹ ਵਚਨ ਕਰਕੇ ਉੱਥੋਂ ਚਲੇ ਗਏ ਤੇ ਨਾਲ ਉਹਨਾਂ ਨੂੰ ਕਹਿ ਕੇ ਗਏ ਕਿ ਤੁਸੀਂ ਹੁਣੇ ਤੋਂ ਹੀ ਮੋਹਰਾਂ ਇਕੱਠੀਆਂ ਕਰਨੀਆਂ ਸ਼ੁਰੂ ਕਰ ਦਿਓ, ਅਸੀਂ ਗੱਡਾ ਭਰ ਕੇ ਲਵਾਂਗੇ। ਤੇ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਦੀਵਾਨ ਟੋਡਰਮਲ ਜੀ ਨੂੰ ਪਤਾ ਲੱਗਿਆ ਕਿ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਵਜ਼ੀਰ ਨੇ ਸ਼ਹੀਦ ਕਰਵਾ ਦਿੱਤਾ ਹੈ, ਤੇ ਉਦੋਂ ਪਤਾ ਲੱਗਿਆ ਤੇ ਭੱਜ ਕੇ ਆਏ। ਨਾਲ ਉਹਨਾਂ ਦੇ ਭਰਾ ਨਾਗਰਮਲ ਜੀ ਸੀ। ਉਹਨਾਂ ਨੂੰ ਪਤਾ ਲੱਗਿਆ ਕਿ ਹੰਸਲਾ ਨਦੀ ਦੇ ਕਿਨਾਰੇ ਉਹਨਾਂ ਦੇ ਸਰੀਰ ਰੱਖੇ ਹੋਏ ਹਨ ਤੇ ਉੱਥੇ ਕੁਝ ਵਜ਼ੀਰ ਵੀ ਖੜ੍ਹੇ ਸੀ। ਉਹਨਾਂ ਨੇ ਇਹਨਾਂ ਨੂੰ ਹੱਥ ਤੱਕ ਨਹੀਂ ਲਾਣ ਦਿੱਤਾ।
ਦੀਵਾਨ ਟੋਡਰਮੱਲ ਜੀ ਦਾ ਮਨ ਬਹੁਤ ਹੀ ਭਰ ਆਇਆ। ਉਹ ਬਹੁਤ ਹੀ ਅਮੀਰ ਸੀ, ਸ਼ਾਹੂਕਾਰ ਸੀ। ਉਸ ਟਾਈਮ ਉਹਨਾਂ ਦੇ ਬਹੁਤ ਹੀ ਬਾਗ ਸੀ ਤੇ ਇਹਨਾਂ ਨੇ ਸਿਫਾਰਸ਼ਾਂ ਦੇ ਨਾਲ ਵਜ਼ੀਰ ਖਾਨ ਨੂੰ ਮਿਲਣ ਦਾ ਫੈਸਲਾ ਕੀਤਾ ਤੇ ਵਜ਼ੀਰ ਖਾਨ ਨੂੰ ਬੇਨਤੀ ਕੀਤੀ, ਸਾਨੂੰ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਸਰੀਰ ਦੇ ਦਿਓ। ਪਰ ਵਜ਼ੀਰ ਖਾਨ ਕਹਿੰਦਾ, ਨਹੀਂ। ਕਹਿੰਦੇ, ਸਾਨੂੰ ਸੰਸਕਾਰ ਕਰਨ ਲਈ ਥੋੜ੍ਹੀ ਜਿਹੀ ਜਗ੍ਹਾ ਦੇ ਦਿਓ। ਵਜ਼ੀਰ ਖਾਨ ਨੂੰ ਬਹੁਤ ਹੀ ਬੇਨਤੀਆਂ ਕੀਤੀਆਂ, ਪਰ ਵਜ਼ੀਰ ਖਾਨ ਕਹਿੰਦਾ, ਜੇ ਤੁਸੀਂ ਇਸ ਧਰਤੀ ਤੇ ਸੰਸਕਾਰ ਕਰਨਾ ਹੈ ਤੇ ਤੁਹਾਨੂੰ ਇਹ ਜਗ੍ਹਾ ਮੁੱਲ ਖਰੀਦਣੀ ਪਏਗੀ। ਉਹ ਕਹਿੰਦੇ, ਜੀ ਸਤ ਵਚਨ, ਅਸੀਂ ਖਰੀਦ ਲਾਂਗੇ। ਤੇ ਉਹਨਾਂ ਨੇ ਕਿਹਾ, ਸਾਨੂੰ ਕਿੰਨੇ ਕੁ ਪੈਸੇ ਦੇਣੇ ਪੈਣਗੇ? ਤਾਂ ਵਜ਼ੀਰ ਖਾਨ ਨੇ ਕਿਹਾ, ਸਾਨੂੰ ਪੈਸੇ ਨਹੀਂ ਜੀ, ਸਾਨੂੰ ਸੋਨੇ ਦੀਆਂ ਮੋਹਰਾਂ ਵਿਛਾ ਕੇ ਨਹੀਂ, ਖੜੀਆਂ ਕਰਕੇ ਜਗ੍ਹਾ ਤੁਹਾਨੂੰ ਲੈਣੀ ਪਏਗੀ। ਤਾਂ ਉਸ ਟਾਈਮ ਦੀਵਾਨ ਟੋਡਰਮੱਲ ਜੀ ਨੇ ਕਿਹਾ, ਅਸੀਂ ਤੁਹਾਨੂੰ ਸਭ ਕੁਝ ਦੇ ਦਿਆਂਗੇ, ਪਰ ਸਾਡੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਕੁਝ ਨਾ ਕਰਨਾ। ਉਹਨਾਂ ਨੇ ਆਪਣੇ ਭਰਾ ਨਾਗਰਮੱਲ ਜੀ ਨੂੰ ਨਾਲ ਲੈ ਕੇ ਆਪਣਾ ਸਭ ਕੁਝ ਵਾਧੇ ਘਾਟੇ ਦੇ ਵਿੱਚ ਵੇਚ ਕੇ ਮੋਹਰਾਂ ਲਿਆਂਦੀਆਂ ਤੇ ਵਜ਼ੀਰ ਖਾਨ ਜੀ ਦੇ ਅੱਗੇ ਰੱਖ ਦਿੱਤੀਆਂ ਔਰ ਖੜੀਆਂ ਕਰਕੇ ਮੋਹਰਾਂ ਦਿੱਤੀਆਂ ਕਿ ਸਾਨੂੰ ਇਹ ਜਗ੍ਹਾ ਦੇ ਦਿਓ। ਤੇ ਵਜ਼ੀਰ ਖਾਨ ਨੇ ਮੋਹਰਾਂ ਲਈਆਂ ਤੇ ਉਪਰੰਤ ਸਾਹਿਬਜ਼ਾਦੇ ਤੇ ਮਾਤਾ ਜੀ ਦੇ ਸਰੀਰ ਨੂੰ ਇੱਥੇ ਲਿਆਂਦਾ ਗਿਆ। ਫਿਰ ਉਹਨਾਂ ਨੂੰ ਇਸ਼ਨਾਨ ਕਰਵਾ ਕੇ ਚੰਦਨ ਦੇ ਲੱਕੜਾਂ ਦੀ ਚਿਖਾ ਤਿਆਰ ਕਰਕੇ ਨਾਲ ਮੋਤੀ ਮਹਿਰਾ ਜੀ, ਨਾਲ ਨਾਗਰਮੱਲ ਜੀ, ਦੀਵਾਨ ਟੋਡਰਮੱਲ ਜੀ ਨੇ ਸਾਹਿਬਜ਼ਾਦਿਆਂ ਦਾ ਤੇ ਮਾਤਾ ਜੀ ਦਾ ਬਹੁਤ ਹੀ ਭਰੇ ਦਿਲ ਨਾਲ ਸੰਸਕਾਰ ਕੀਤਾ ਜੀ। ਉਸ ਟਾਈਮ ਦੇਖੋ ਕਿ ਅਸੀਂ 1 ਰੁਪਿਆ ਵੀ ਕਿਸੇ ਨੂੰ ਦੇਣ ਲਈ ਕਹਿੰਦੇ ਹਾਂ ਕਿ ਨਹੀਂ ਦੇਣਾ, ਉਹਨਾਂ ਨੇ ਆਪਣਾ ਸਭ ਕੁਝ ਵੇਚ ਵੱਟ ਕੇ ਕਹਿੰਦੇ, ਨਹੀਂ, ਸਾਹਿਬਜ਼ਾਦਿਆਂ ਦਾ ਸੰਸਕਾਰ ਜ਼ਰੂਰ ਹੋਣਾ ਚਾਹੀਦਾ ਹੈ। ਤੇ ਉਹਨਾਂ ਨੇ ਸਭ ਕੁਝ ਵੇਚ ਕੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਉਸ ਤੋਂ ਉਪਰੰਤ ਉਹ ਗੁਰੂ ਗੋਬਿੰਦ ਸਿੰਘ ਜੀ ਦੇ ਪਾਸ ਗਏ ਤੇ ਉਹਨਾਂ ਨੇ ਸਭ ਕੁਝ ਉਹਨਾਂ ਨੂੰ ਦੱਸਿਆ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਦੀਵਾਨ ਟੋਡਰਮੱਲ ਜੀ, ਤੁਸੀਂ ਮੇਰੇ ਤੋਂ ਕੋਈ ਵੀ ਵਰ ਮੰਗ ਲਓ, ਤੁਹਾਨੂੰ ਦੇ ਦਿਆਂਗੇ। ਤਾਂ ਉਹਨਾਂ ਨੇ ਕਿਹਾ, ਪਾਤਸ਼ਾਹ ਜੀ, ਮੇਰੀ ਕੁਲ ਇੱਥੇ ਹੀ ਖਤਮ ਹੋ ਜਾਏ। ਇਹ ਸੁਣ ਕੇ ਸਾਰੀਆਂ ਸਿੱਖ ਸੰਗਤਾਂ ਹੈਰਾਨ ਹੋ ਗਈਆਂ ਤੇ ਦੀਵਾਨ ਟੋਡਰਮੱਲ ਜੀ ਨੂੰ ਪੁੱਛਣ ਲੱਗੀਆਂ ਕਿ ਤੁਸੀਂ ਐਸਾ ਵਰ ਕਿਉਂ ਮੰਗ ਰਹੇ ਹੋ? ਤਾਂ ਉਹਨਾਂ ਨੇ ਦੱਸਿਆ, ਕਹਿੰਦੇ ਕਿ ਜੋ ਇਹ ਜ਼ਮੀਨ ਸੰਸਕਾਰ ਵਾਸਤੇ ਦਿੱਤੀ ਹੈ, ਮੇਰੀ ਆਉਣ ਵਾਲੀ ਕੁਲ ਮੈਨੂੰ ਨਹੀਂ ਪਤਾ ਕਿਹੋ ਜਿਹੀ ਹੋਏਗੀ, ਉਹ ਕਿਤੇ ਇਸ ਜ਼ਮੀਨ ਤੇ ਆਪਣਾ ਹੱਕ ਨਾ ਜਤਾਏ ਕਿ ਇਹ ਮੇਰੇ ਦਾਦੇ ਪੜਦਾਦਿਆਂ ਦੀ ਜ਼ਮੀਨ ਹੈ, ਤਾਂ ਕਰਕੇ ਮੇਰੀ ਕੁਲ ਇੱਥੇ ਹੀ ਖਤਮ ਕਰ ਦਿਓ, ਮੇਰੀ ਕੁਲ ਅੱਗੇ ਨਹੀਂ ਵਧਣੀ ਚਾਹੀਦੀ, ਉਹ ਜਗ੍ਹਾ ਤੇ ਕੋਈ ਹੱਕ ਜਤਾਣ ਵਾਲਾ ਇਸ ਦੁਨੀਆ ਦੇ ਵਿੱਚ ਆ ਨਾ ਜਾਏ। ਜਦੋਂ ਇਹ ਗੱਲ ਸਿੱਖ ਸੰਗਤਾਂ ਨੇ ਸੁਣੀ, ਗੁਰੂ ਗੋਬਿੰਦ ਸਿੰਘ ਜੀ ਨੇ ਸੁਣੀ, ਤਾਂ ਉਹਨਾਂ ਨੇ ਦੀਵਾਨ ਟੋਡਰਮੱਲ ਜੀ ਨੂੰ ਆਪਣੇ ਗਲੇ ਨਾਲ ਲਾ ਲਿਆ। ਕਹਿੰਦੇ ਕਿ ਤੁਸੀਂ ਆਪਣਾ ਸਭ ਕੁਝ ਵਾਰ ਤਿਆ, ਜੋ ਵੀ ਹੁਣ ਤੱਕ ਜ਼ਮੀਨਾਂ ਬਣਾਈਆਂ ਸੀ, ਸਭ ਕੁਝ ਖਤਮ ਕਰਕੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਸੰਸਕਾਰ ਕਰਨ ਲਈ ਜਗ੍ਹਾ ਨੂੰ ਮੁੱਲ ਖਰੀਦਿਆ ਗਿਆ। ਇਸੀ ਕਰਕੇ ਕਹਿੰਦੇ ਐ, ਸਰਹੰਦ ਦੀ ਧਰਤੀ, ਉਹ ਜੋਤੀ ਸਰੂਪ ਸਾਹਿਬ ਦੀ ਧਰਤੀ ਜਿਹਦਾ ਕੋਈ ਮੁੱਲ ਹੀ ਨਹੀਂ ਹੈ। ਆਪਣਾ ਪਰਿਵਾਰ ਤੱਕ ਸਭ ਕੁਝ ਖਤਮ ਕਰਤਿਆ। ਕਿਹਦੇ ਵਾਸਤੇ ਜੀ? ਸਾਹਿਬਜ਼ਾਦਿਆਂ ਵਾਸਤੇ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਮੋਤੀ ਰਾਮ ਮਹਿਰਾ ਜੀ ਨੇ, ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦੁੱਧ ਛਕਾਇਆ ਸੀ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ। ਅੱਜ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ, ਪੂਰਾ ਇਤਿਹਾਸ ਦੱਸਾਂਗੇ ਜੀ ਮੋਤੀ ਰਾਮ ਮਹਿਰਾ ਜੀ ਦਾ ਕੀ ਹੈ ਜੀ। ਆਜੋ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਈਏ ਤੇ ਇਤਿਹਾਸ ਨਾਲ ਜਾਣੂ ਕਰਵਾਈਏ ਕਿ ਉਸ ਟਾਈਮ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਨਾਲ ਕੀ ਕੀ ਹੋਇਆ ਤੇ ਉਹਨਾਂ ਦੇ ਪਰਿਵਾਰ ਦੇ ਨਾਲ ਵਜ਼ੀਰ ਖਾਨ ਨੇ ਕੀ ਕੀ ਕੀਤਾ। ਪਹਿਲੇ ਤਾਂ ਮੋਤੀ ਰਾਮ ਮਹਿਰਾ ਜੀ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ ਦੇ ਭਤੀਜੇ ਸਨ ਤੇ ਇਹਨਾਂ ਦੇ ਪਿਤਾ ਜੀ ਪਿਤਾ ਹਰਾ ਸਿੰਘ ਜੀ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਸੇਵਕ ਸਨ ਜੀ। ਭਾਈ ਮੋਤੀ ਰਾਮ ਮਹਿਰਾ ਜੀ ਵਜ਼ੀਰ ਖਾਨ ਦੀ ਫੌਜ ਦੇ ਲਈ ਭੋਜਨ ਤਿਆਰ ਕਰਦੇ ਸੀ। ਸਰਹੰਦ ਦੀ ਧਰਤੀ ਤੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਜਦੋਂ ਲਿਆਂਦਾ ਗਿਆ ਤਾਂ ਮੋਤੀ ਰਾਮ ਮਹਿਰਾ ਜੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੂੰ ਬਹੁਤ ਹੀ ਦੁੱਖ ਹੋਇਆ। ਉਹਨਾਂ ਨੇ ਕਿਹਾ, "ਇਹ ਕੀ ਹੋ ਗਿਆ?" ਤੇ ਜਦੋਂ ਉਹ ਆਪਣੇ ਘਰ ਗਏ ਤੇ ਉਹਨਾਂ ਨੇ ਆਪਣੇ ਮਾਤਾ ਜੀ ਤੇ ਆਪਣੇ ਘਰੋਂ ਘਰਵਾਲੀ ਨੂੰ ਸਭ ਕੁਝ ਦੱਸਿਆ ਕਿ ਐਵੇਂ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਨੇ ਫੜ ਕੇ ਠੰਡੇ ਬੁਰਜ ਦੇ ਵਿੱਚ ਕੈਦ ਕਰ ਲਿਆ। ਤਾਂ ਉਦੋਂ ਉਹਨਾਂ ਦੇ ਮਾਤਾ ਜੀ ਤੇ ਉਹਨਾਂ ਦੀ ਘਰਵਾਲੀ ਨੇ ਕਿਹਾ, "ਆਪਾਂ ਨੂੰ ਸੇਵਾ ਦਾ ਮੌਕਾ ਮਿਲਿਆ ਹੈ, ਆਪਾਂ ਨੂੰ ਕੁਝ ਵੀ ਕਰਨਾ ਪੈ ਜੇ, ਤੁਸੀਂ ਉਹਨਾਂ ਦੀ ਸੇਵਾ ਕਰਨ ਤੋਂ ਪਿੱਛੇ ਨਾ ਹਟਣਾ।" ਪਰ ਵਜ਼ੀਰ ਖਾਨ ਨੇ ਉੱਥੇ ਹੁਕਮ ਜਾਰੀ ਕੀਤਾ ਸੀ ਕਿ ਜੇ ਕੋਈ ਵੀ ਬੰਦਾ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੀ ਸੇਵਾ ਕਰੇਗਾ, ਉਹਨਾਂ ਨੂੰ ਕੋਹਲੂ ਦੇ ਵਿੱਚ ਪੀਸ ਦਿੱਤਾ ਜਾਏਗਾ। ਇਹ ਖਬਰ ਮੋਤੀ ਰਾਮ ਮਹਿਰਾ ਜੀ ਨੂੰ ਪਤਾ ਸੀ। ਉਹਨਾਂ ਨੇ ਪਰਿਵਾਰ ਦੇ ਨਾਲ ਸਲਾਹ ਕੀਤੀ ਕਿ ਤੁਸੀਂ ਦੱਸੋ ਆਪਾਂ ਕੀ ਕਰੀਏ। ਪਰਿਵਾਰ ਕਹਿੰਦਾ, "ਸਭ ਕੁਝ ਵਾਰ ਦਾਂਗੇ, ਪਰ ਸਾਨੂੰ ਉਹਨਾਂ ਦੀ ਸੇਵਾ ਕਰਨੀ ਹੈ।" ਉਹਨਾਂ ਨੇ ਕੁਝ ਵੀ ਬਿਨਾਂ ਸੋਚੇ ਸਮਝੇ ਮਾਤਾ ਜੀ ਨੇ ਉਹਨਾਂ ਨੂੰ ਘੜਾ ਭਰ ਕੇ ਦੁੱਧ ਤਿਆਰ ਕਰਕੇ ਦਿੱਤਾ ਤੇ ਉਹਨਾਂ ਦੀ ਪਤਨੀ ਨੇ ਆਪਣੇ ਗਹਿਣੇ ਕੱਢ ਕੇ ਦਿੱਤੇ। ਕਹਿੰਦੇ ਜੀ, ਉੱਥੇ ਤੱਕ ਤੁਹਾਡਾ ਸਫ਼ਰ ਬਹੁਤ ਔਖਾ ਹੋਏਗਾ, ਤੁਸੀਂ ਇਹ ਗਹਿਣੇ ਲੈ ਜਾਓ, ਰਿਸ਼ਵਤ ਦੇ ਤੌਰ ਤੇ ਸਿਪਾਹੀਆਂ ਨੂੰ ਦੇ ਦੇਣਾ, ਤੇ ਮਾਤਾ ਜੀ ਨੂੰ ਦੁੱਧ ਜ਼ਰੂਰ ਛਕਾ ਕੇ ਆਣਾ। ਤੇ ਐਵੇਂ ਹੀ ਕੀਤਾ। ਬਾਬਾ ਮੋਤੀ ਰਾਮ ਮਹਿਰਾ ਜੀ ਮਾਤਾ ਜੀ ਦੇ ਕੋਲ ਗਏ ਤੇ ਜਾ ਕੇ ਉਹਨਾਂ ਨੂੰ ਦੱਸਿਆ, ਮੈਂ ਭਾਈ ਹਿੰਮਤ ਸਿੰਘ ਜੀ ਦਾ ਭਤੀਜਾ, ਮੈਨੂੰ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲਿਆ, ਮੈਂ ਤੁਹਾਡੇ ਵਾਸਤੇ ਦੁੱਧ ਤਿਆਰ ਕਰਕੇ ਲੈ ਕੇ ਆਇਆ ਹਾਂ। ਤਾਂ ਮਾਤਾ ਜੀ ਨੇ ਉਹਨਾਂ ਨੂੰ ਬਹੁਤ ਹੀ ਅਸੀਸਾਂ ਦਿੱਤੀਆਂ ਤੇ ਦੁੱਧ ਛਕਿਆ। ਐਵੇਂ ਹੀ ਇਹ ਸਮਾਂ 3 ਦਿਨ ਐਵੇਂ ਹੀ ਚੱਲਦਾ ਰਿਹਾ ਤੇ ਮੋਤੀ ਰਾਮ ਮਹਿਰਾ ਜੀ ਰੋਜ਼ ਦੁੱਧ ਬਣਾ ਕੇ ਲਿਆਂਦੇ ਸੀ ਤੇ ਆਪਣਾ ਘਰ ਤੱਕ ਗਿਰਵੀ ਰੱਖ ਦਿੱਤਾ ਸੀ। ਸਭ ਕੁਝ ਵਾਰ ਕੇ ਕਹਿੰਦੇ ਸੀ, ਮਾਤਾ ਜੀ ਨੂੰ ਦੁੱਧ ਜ਼ਰੂਰ ਛਕਾਣਾ ਹੈ। ਤੁਹਾਨੂੰ ਅਸੀਂ ਦਰਸ਼ਨ ਕਰਵਾ ਰਹੇ ਹਾਂ ਉਹ ਗਲਾਸ ਜਿਨ੍ਹਾਂ ਦੇ ਵਿੱਚ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੇ ਦੁੱਧ ਛਕਿਆ ਸੀ। ਜਦੋਂ ਛਕਿਆ ਹੋਵੇਗਾ, ਉਸ ਟਾਈਮ ਕਿਹੋ ਜਿਹਾ ਮਾਹੌਲ ਹੋਏਗਾ। ਠੰਡੇ ਬੁਰਜ ਦੇ ਵਿੱਚ ਮਾਤਾ ਜੀ ਤੇ ਸਾਹਿਬਜ਼ਾਦੇ ਬੈਠੇ ਹੈ, ਜਿੱਥੇ ਸ਼ੀਤ ਲਹਿਰ ਚੱਲ ਰਹੀ ਹੈ ਤੇ ਮੋਤੀ ਰਾਮ ਮਹਿਰਾ ਜੀ ਸਭ ਕੁਝ ਪਿੱਛੇ ਛੱਡ ਕੇ ਉਹਨਾਂ ਦੀ ਸੇਵਾ ਕਰ ਰਹੇ ਹੈ। ਕਿਉਂ? ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਭਾਵਨਾ ਸੀ ਜੀ। ਭਾਈ ਮੋਤੀ ਰਾਮ ਮਹਿਰਾ ਜੀ ਦੀਆਂ ਅੱਖਾਂ ਦੇ ਸਾਹਮਣੇ ਵਜ਼ੀਰ ਖਾਨ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ। ਇਹ ਸਭ ਕੁਝ ਦੇਖ ਕੇ ਭਾਈ ਮੋਤੀ ਰਾਮ ਮਹਿਰਾ ਜੀ ਬਿਲਕੁਲ ਟੁੱਟ ਚੁੱਕੇ ਸਨ। ਉਸ ਤੋਂ ਬਾਅਦ ਉਹ ਮਾਤਾ ਗੁਜਰੀ ਜੀ ਦੇ ਕੋਲ ਗਏ ਤੇ ਉਹਨਾਂ ਨੇ ਸਭ ਕੁਝ ਦੱਸਿਆ। ਉਪਰੰਤ ਮਾਤਾ ਜੀ ਨੇ ਦਸਮ ਦੁਆਰ ਰਾਹੀਂ ਆਪਣੇ ਸਵਾਸ ਛੱਡ ਦਿੱਤੇ। ਇੰਨਾ ਕਹਿਰ ਵਰਤਣ ਤੋਂ ਬਾਅਦ ਗੰਗੂ ਬਾਹਮਣ ਦੇ ਭਰਾ ਪੰਮੇ ਨੇ ਜਾ ਕੇ ਵਜ਼ੀਰ ਖਾਨ ਨੂੰ ਸ਼ਿਕਾਇਤ ਲਾ ਦਿੱਤੀ ਕਿ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਦੁੱਧ ਛਕਾਇਆ ਸੀ। ਵਜ਼ੀਰ ਖਾਨ ਨੇ ਸੁਣ ਕੇ ਭਾਈ ਮੋਤੀ ਰਾਮ ਮਹਿਰਾ ਜੀ ਤੇ ਉਹਨਾਂ ਦੇ ਪਰਿਵਾਰ ਨੂੰ ਆਪਣੇ ਕੋਲ ਬੁਲਾਇਆ ਤੇ ਉਹਨਾਂ ਨੂੰ ਕਿਹਾ, ਤੁਸੀਂ ਬਹੁਤ ਹੀ ਵੱਡਾ ਗੁਨਾਹ ਕੀਤਾ ਹੈ, ਜਾਂ ਤੇ ਤੁਸੀਂ ਮੁਸਲਮਾਨ ਬਣ ਜਾਓ, ਨਹੀਂ ਤਾਂ ਤੁਹਾਡੇ ਪਰਿਵਾਰ ਨੂੰ ਕੋਹਲੂ ਦੇ ਵਿੱਚ ਪੀੜ ਦਿੱਤਾ ਜਾਵੇਗਾ। ਇਹ ਗੱਲ ਸੁਣ ਕੇ ਮੋਤੀ ਰਾਮ ਮਹਿਰਾ ਜੀ ਨੇ ਕਿਹਾ, ਅਸੀਂ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਦੇਖੀਆਂ, ਤੁਸੀਂ ਸਾਨੂੰ ਕੋਹਲੂ ਦੇ ਵਿੱਚ ਪੀੜ ਦਿਓ। ਸਭ ਤੋਂ ਪਹਿਲਾਂ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪੁੱਤਰ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ। ਫਿਰ ਇਹਨਾਂ ਨੂੰ ਮੌਕਾ ਦਿੱਤਾ ਕਿ ਹੁਣ ਤਾਂ ਮੁਸਲਮਾਨ ਬਣ ਜਾਓ। ਤਾਂ ਮੋਤੀ ਰਾਮ ਮਹਿਰਾ ਜੀ ਕਹਿੰਦੇ, ਨਹੀਂ, ਤੁਸੀਂ ਜੋ ਮਰਜ਼ੀ ਕਰ ਲਓ, ਅਸੀਂ ਆਪਣਾ ਧਰਮ ਨਹੀਂ ਛੱਡਣਾ। ਫਿਰ ਉਹਨਾਂ ਦੇ ਪਰਿਵਾਰ ਨੂੰ ਇੱਕ ਇੱਕ ਕਰਕੇ, ਉਹਨਾਂ ਦੀ 70 ਸਾਲ ਦੀ ਉਮਰ ਮਾਤਾ ਜੀ ਨੂੰ, ਉਹਨਾਂ ਦੀ ਘਰਵਾਲੀ ਨੂੰ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਕੋਹਲੂ ਦੇ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਧੰਨ ਹੈ ਉਹਨਾਂ ਦੀ ਕੁਰਬਾਨੀ, ਧੰਨ ਬਾਬਾ ਮੋਤੀ ਰਾਮ ਮਹਿਰਾ ਜੀ। ਤੁਸੀਂ ਦੇਖੋ, ਬਾਬਾ ਮੋਤੀ ਰਾਮ ਮਹਿਰਾ ਜੀ ਨੇ ਸਭ ਕੁਝ ਵਾਰ ਕੇ, ਆਪਣਾ 7 ਸਾਲ ਦਾ ਬੱਚਾ ਤੱਕ ਵਾਰ ਕੇ ਸਾਹਿਬਜ਼ਾਦਿਆਂ ਦੀ ਸੇਵਾ ਕੀਤੀ ਤੇ ਮਾਤਾ ਜੀ ਦੀ ਸੇਵਾ ਕੀਤੀ। ਹੁਣ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਇਸ ਦੁਨੀਆ ਤੇ ਰਹੇਗਾ। ਗੁਰਦੁਆਰਾ ਸ਼੍ਰੀ ਬੀਬਾਨਗੜ੍ਹ ਸਾਹਿਬ।
ਜਿੱਥੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਸਰੀਰ ਨੂੰ ਰੱਖਿਆ ਗਿਆ ਸੀ। ਤੁਹਾਨੂੰ ਉਸ ਸਥਾਨ ਦੇ ਦਰਸ਼ਨ ਕਰਵਾਵਾਂਗੇ, ਨਾਲੇ ਸਾਰੇ ਇਤਿਹਾਸ ਨਾਲ ਜਾਣੂ ਕਰਵਾਵਾਂਗੇ ਜੀ। ਇਹ ਅਸਥਾਨ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਜੋਤੀ ਸਰੂਪ ਸਾਹਿਬ ਜਾਂਦਿਆਂ ਰਸਤੇ ਦੇ ਵਿੱਚ ਆਉਂਦਾ ਹੈ ਜੀ। ਆਓ ਤੁਹਾਨੂੰ ਦਰਸ਼ਨ ਕਰਵਾਈਏ ਤੇ ਇਤਿਹਾਸ ਨਾਲ ਜਾਣੂ ਕਰਵਾਈਏ। ਜੋ ਇਤਿਹਾਸ ਵਿੱਚ ਲਿਖਿਆ ਹੈ ਜੀ, ਉਹ ਹੈ ਜੀ 1704 ਈਸਵੀ ਦੇ ਵਿੱਚ ਜ਼ਾਲਮ ਮੁਗਲ ਸਰਕਾਰਾਂ ਨੇ ਇਸ ਪਵਿੱਤਰ ਸਥਾਨ ਤੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਸਰੀਰ ਨੂੰ ਖਾੜੀ ਤੋਂ ਜੰਗਲਾਂ ਦੇ ਵਿੱਚ, ਜਿੱਥੇ ਖੂੰਖਾਰ ਜਾਨਵਰ ਰਹਿੰਦੇ ਸੀ, ਹੰਸਲਾ ਨਦੀ ਦੇ ਕੋਲ ਬੜੀ ਬੇਰਹਿਮੀ ਦੇ ਨਾਲ ਸੁੱਟਵਾ ਦਿੱਤਾ। ਇਸ ਗੱਲ ਦਾ ਜਦੋਂ ਦੀਵਾਨ ਟੋਡਰਮਲ ਜੀ ਨੂੰ ਤੇ ਮੋਤੀ ਰਾਮ ਮਹਿਰਾ ਜੀ ਨੂੰ ਪਤਾ ਲੱਗਿਆ, ਉਹਨਾਂ ਦਾ ਮਨ ਬੜਾ ਹੀ ਦੁਖੀ ਹੋਇਆ ਕਿ ਕਹਿਰ ਵਰਤਾਇਆ ਇਸ ਜ਼ਾਲਮ ਮੁਗਲ ਸਰਕਾਰ ਨੇ। ਬੜੀ ਹੀ ਸ਼ਰਮਨਾਕ ਗੱਲ ਹੈ ਕਿ ਇਹਨਾਂ ਨੂੰ ਬਿਲਕੁਲ ਵੀ ਸਾਹਿਬਜ਼ਾਦਿਆਂ ਤੇ ਮਾਤਾ ਜੀ ਤੇ ਤਰਸ ਨਹੀਂ ਆਇਆ। ਇਸ ਥਾਂ ਤੇ ਜੀ ਕਹਿੰਦੇ ਹੈ 48 ਘੰਟੇ ਸ਼ੇਰ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਸਰੀਰ ਦੀ ਰਾਖੀ ਕੀਤੀ ਸੀ ਜੀ। ਜ਼ਾਲਮ ਮੁਗਲ ਸਰਕਾਰ ਬਹੁਤ ਹੀ ਦਿਮਾਗ ਵਾਲੀ ਸੀ, ਬਹੁਤ ਹੀ ਘਟੀਆ ਕਿਸਮ ਦੀ ਸੀ। ਉਹਨਾਂ ਨੇ ਦੀਵਾਨ ਟੋਡਰਮਲ ਜੀ ਨੂੰ ਤੇ ਮੋਤੀ ਰਾਮ ਮਹਿਰਾ ਜੀ ਨੂੰ ਇਹ ਨਹੀਂ ਦੱਸਿਆ ਕਿ ਅਸੀਂ ਸਰੀਰ ਜੰਗਲ ਦੇ ਵਿੱਚ ਸੁੱਟਵਾ ਚੁੱਕੇ ਹਾਂ। ਜਦੋਂ ਮੋਤੀ ਰਾਮ ਮਹਿਰਾ ਜੀ ਨੇ ਤੇ ਦੀਵਾਨ ਟੋਡਰਮਲ ਜੀ ਨੇ ਜ਼ਾਲਮ ਮੁਗਲ ਸਰਕਾਰ ਨੂੰ ਬੇਨਤੀ ਕੀਤੀ, ਸਾਨੂੰ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਸਰੀਰ ਦੇ ਦਿਓ, ਤਾਂ ਉਸ ਟਾਈਮ ਜ਼ਾਲਮ ਮੁਗਲ ਸਰਕਾਰ ਨੇ ਫਿਰ ਤੋਂ ਆਪਣਾ ਦਿਮਾਗ ਲਾਇਆ ਕਿ ਸਾਨੂੰ ਤਾਂ ਉਹਨਾਂ ਦੇ ਸਰੀਰਾਂ ਦਾ ਵੀ ਮੁੱਲ ਮਿਲ ਰਿਹਾ ਹੈ। ਤਾਂ ਉਹਨਾਂ ਨੇ ਸਿਪਾਹੀਆਂ ਨੂੰ ਕਿਹਾ, ਤੁਸੀਂ ਜੰਗਲ ਦੇ ਵਿੱਚ ਜਾਓ, ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਸਰੀਰ ਨੂੰ ਵਾਪਿਸ ਚੁੱਕ ਕੇ ਲਿਆਓ। ਜਦੋਂ ਸਿਪਾਹੀ ਜੰਗਲ ਦੇ ਵਿੱਚ ਪਹੁੰਚੇ ਤਾਂ ਉੱਥੇ ਸ਼ੇਰ ਨੇ ਸਭ ਨੂੰ ਖਤਮ ਕਰ ਦਿੱਤਾ, ਉੱਥੋਂ ਕੋਈ ਵੀ ਵਾਪਿਸ ਨਾ ਆਇਆ। ਤਾਂ ਫੇਰ ਜ਼ਾਲਮ ਸਰਕਾਰ ਨੇ ਦਿਮਾਗ ਲਾਇਆ ਕਿ ਹੁਣ ਅਸੀਂ ਮੋਤੀ ਰਾਮ ਮਹਿਰਾ ਜੀ ਨੂੰ ਤੇ ਟੋਡਰਮਲ ਜੀ ਨੂੰ ਖਤਮ ਕਰ ਸਕਦੇ ਹਾਂ, ਉਹਨਾਂ ਨੂੰ ਜੰਗਲ ਦੇ ਵਿੱਚ ਭੇਜ ਦਿੰਦੇ ਹਾਂ, ਨਾ ਤਾਂ ਉਹ ਵਾਪਿਸ ਆਉਣਗੇ, ਨਾ ਹੀ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਸਰੀਰ ਵਾਪਿਸ ਆਉਣਗੇ। ਮੁਗਲ ਸਰਕਾਰ ਨੇ ਆਪਣੀ ਮਾੜੀ ਸੋਚ ਦੇ ਨਾਲ ਦੀਵਾਨ ਟੋਡਰਮਲ ਜੀ ਨੂੰ ਤੇ ਮੋਤੀ ਰਾਮ ਮਹਿਰਾ ਜੀ ਨੂੰ ਜੰਗਲ ਦੇ ਵਿੱਚ ਭੇਜ ਦਿੱਤਾ ਕਿ ਜਾਓ, ਤੁਸੀਂ ਸਰੀਰ ਲੈ ਆਓ, ਪਰ ਉਹਦੇ ਬਦਲੇ ਮੈਨੂੰ ਮੋਹਰਾਂ ਖੜੀਆਂ ਕਰਕੇ ਦਓਗੇ। ਉਹ ਕਹਿੰਦੇ, ਜੀ ਠੀਕ ਹੈ, ਅਸੀਂ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਸਰੀਰ ਲੈ ਆਈਏ, ਫਿਰ ਜਿੰਨੇ ਤੁਸੀਂ ਪੈਸੇ ਕਹੋਗੇ, ਜਿੰਨੀਆਂ ਮੋਹਰਾਂ ਕਹੋਗੇ, ਅਸੀਂ ਉਵੇਂ ਹੀ ਦਵਾਂਗੇ।
ਤਾਂ ਉਹ ਅਰਦਾਸ ਕਰਕੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦੇ ਸਰੀਰ ਲੈਣ ਲਈ ਜੰਗਲ ਦੇ ਵਿੱਚ ਚਲੇ ਗਏ। ਉੱਥੇ ਜਾ ਕੇ ਉਹਨਾਂ ਨੇ ਅਰਦਾਸ ਕੀਤੀ ਤੇ ਸ਼ੇਰ ਪਿੱਛੇ ਹੋ ਗਿਆ। ਉਹਨਾਂ ਨੇ ਬੜੇ ਹੀ ਪਿਆਰ ਦੇ ਨਾਲ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਸਰੀਰ ਨੂੰ ਇਸ ਅਸਥਾਨ ਤੋਂ ਲੈ ਕੇ ਗੁਰਦੁਆਰਾ ਸ਼੍ਰੀ ਜੋਤੀ ਸਰੂਪ ਸਾਹਿਬ ਜਾ ਕੇ ਮੁਗਲ ਸਰਕਾਰ ਨੂੰ ਮੋਹਰਾਂ ਖੜ੍ਹੀਆਂ ਕਰਕੇ ਦਿੱਤੀਆਂ। ਉਪਰੰਤ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਸਸਕਾਰ ਕੀਤਾ। ਮੁਗਲ ਸਰਕਾਰ ਬਹੁਤ ਹੀ ਸ਼ਾਤਿਰ ਦਿਮਾਗ ਦੀ ਸੀ। ਉਹਨਾਂ ਨੇ ਕਿਹਾ, ਸਾਹਿਬਜ਼ਾਦਿਆਂ ਦਾ ਸਸਕਾਰ ਸਾਡੀਆਂ ਅੱਖਾਂ ਦੇ ਸਾਹਮਣੇ ਹੋਏਗਾ, ਅਸੀਂ ਇਹ ਸਰੀਰ ਸਰਹੰਦ ਦੀ ਧਰਤੀ ਤੋਂ ਬਾਹਰ ਨਹੀਂ ਲੈ ਕੇ ਜਾਣ ਦੇਣੇ। ਉਹਨਾਂ ਨੂੰ ਪਤਾ ਸੀ ਜੇ ਸਾਹਿਬਜ਼ਾਦੇ ਤੇ ਮਾਤਾ ਜੀ ਦੇ ਸਰੀਰ ਗੁਰੂ ਗੋਬਿੰਦ ਸਿੰਘ ਜੀ ਤੱਕ ਪਹੁੰਚ ਗਏ ਤਾਂ ਮੁਗਲ ਸਰਕਾਰ ਦਾ ਤਖਤਾ ਉਹ ਪਲਟ ਕੇ ਰੱਖ ਦੇਣਗੇ। ਉਹਨਾਂ ਨੇ ਇਹ ਸਸਕਾਰ ਆਪਣੀਆਂ ਅੱਖਾਂ ਦੇ ਸਾਹਮਣੇ ਕਰਵਾਇਆ ਜੀ। ਇਹ ਜੋ ਅਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਏ ਹੈ, ਇਹ ਬਿਬਾਨਗੜ੍ਹ ਸਾਹਿਬ ਹੈ ਜੀ। ਬਿਬਾਨ ਮਤਲਬ ਜਦੋਂ ਮੋਤੀ ਰਾਮ ਮਹਿਰਾ ਜੀ ਤੇ ਦੀਵਾਨ ਟੋਡਰਮਲ ਜੀ ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਸਰੀਰ ਨੂੰ ਬਿਬਾਨ ਦੇ ਉੱਤੇ ਲੈ ਕੇ ਗਏ ਸੀ ਜੀ। ਇਸ ਕਰਕੇ ਇਸ ਗੁਰਦੁਆਰਾ ਸਾਹਿਬ ਦਾ ਨਾਮ ਬਿਬਾਨਗੜ੍ਹ ਸਾਹਿਬ ਪਿਆ ਜੀ। ਇਹ ਸਾਰੀ ਧਰਤੀ ਉਹ ਹੈ ਜੀ, ਇਹ ਪੂਰਾ ਜੰਗਲ ਸੀ ਜੀ। ਇੱਥੇ ਬਹੁਤ ਹੀ ਖੂੰਖਾਰ ਜਾਨਵਰ ਸੀ। ਉਹਨਾਂ ਨੂੰ ਲੱਗਿਆ ਸੀ ਕਿ ਸਾਹਿਬਜ਼ਾਦੇ ਤੇ ਮਾਤਾ ਜੀ ਦੇ ਸਰੀਰ ਅਸੀਂ ਰੋਲ ਦੇਵਾਂਗੇ, ਪਰ ਨਹੀਂ ਜੀ, ਉਹ ਤਾਂ ਹਰ ਥਾਂ ਤੇ ਵਰਤਦੇ ਹੈ ਨਾ। ਗੁਰੂ ਗੋਬਿੰਦ ਸਿੰਘ ਜੀ ਨੂੰ ਕੀ ਨਹੀਂ ਸੀ ਪਤਾ? ਸਭ ਕੁਝ ਪਤਾ ਸੀ, ਉਹ ਸਭ ਜਾਣਦੇ ਸੀ। ਉਹ ਅਕਾਲ ਪੁਰਖ ਦੇ ਭਾਣੇ ਵਿੱਚ ਸੀ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਤੁਸੀਂ ਜਦੋਂ ਵੀ ਫਤਿਹਗੜ੍ਹ ਸਾਹਿਬ ਆਓ, ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਜ਼ਰੂਰ ਕਰਕੇ ਜਾਣਾ ਜੀ। ਇੱਥੇ ਤੁਸੀਂ ਮਹਿਸੂਸ ਕਰਨਾ, ਸਾਹਿਬਜ਼ਾਦੇ ਤੇ ਮਾਤਾ ਜੀ ਅੱਜ ਵੀ ਵਰਤ ਰਹੇ ਹੈ ਜੀ। ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਦਿਲ ਤੋਂ ਕੋਟ ਕੋਟ ਪ੍ਰਣਾਮ ਕਰਦੇ ਹਾਂ ਜੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਸਭ ਨੂੰ ਇਹ ਇਤਿਹਾਸ ਪਤਾ ਲੱਗ ਸਕੇ ਤੇ ਸਾਰੇ ਇੱਥੇ ਦਰਸ਼ਨ ਕਰਕੇ ਨਿਹਾਲ ਹੋ ਜਾਣ ਜੀ। ਇਸ ਚੈਨਲ ਨੂੰ ਜਿਹਨੇ ਹਾਲੇ ਤੱਕ ਵੀ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।